ਕਿ ਜਦੋਂ ਕੋਈ ਹਾਰਨ ਮਾਰੇ ਤੇ ਨਾਲ ਦੀ ਨਾਲ ਸਾਈਡ ਛੱਡ ਦਿਆ ਕਰੋ। ਜੇ ਸਾਈਡ ਨਹੀਂ ਛੱਡੀ ਤੇ ਕਹਿੰਦੇ ਤੁਹਾਡੇ ਤੇ ਹੋ ਜਾਣਾ ਪਰਚਾ, ਉਹ ਵੀ NDPS ਦਾ। ਇਹ ਖਬਰ ਆ ਰਹੀ ਮਿੰਟੂ ਜੀ, ਇਹ ਕੀ ਚੱਕਰ ਪਾਇਆ ਕਿ ਕੱਲੀ ਸਾਈਡ ਪਿੱਛੇ ਹੀ NDPS ਦਾ ਪਰਚਾ?
ਹਾਂ, ਉਹਨੇ ਵਿਚਾਰੇ ਨੇ ਸਾਈਡ ਨਹੀਂ ਦਿੱਤੀ, ਇਹਨਾਂ ਸਾਈਡ ਚੁੱਕ ਹੀ ਦਿੱਤੀ।
ਚੁੱਕ ਹੀ ਦਿੱਤੀ, ਸਹੀ ਗੱਲ ਹੈ।
ਕਮਾਲ ਹੀ ਕਰਦੀ ਹੈ ਪੁਲਿਸ। ਤੇ ਫੜੀ ਗਈ ਪੁਲਿਸ। ਪੁਲਿਸ ਫੜੀ ਗਈ ਆ। ਉਹ ਬੰਦੇ ਨੇ ਹਾਈ ਕੋਰਟ 'ਚ ਜਾ ਕੇ ਦਾਅਵਾ ਕੀਤਾ ਕਿ ਮੇਰੇ ਨਾਲ ਤੇ ਜੱਗੋ ਤੇਰਵੀਂ ਹੋਈ ਆ।
ਜੀ।
ਉਹ ਕਹਿੰਦਾ ਕਿ ਸਾਈਡ ਨਹੀਂ ਦਿੱਤੀ, ਇਹ ਲੰਘਣ ਲੱਗੇ ਹੀ ਲਾਂਘਾ ਨਾ ਮਿਲਿਆ ਕਿਤੇ ਤੇ ਉੱਤਰ ਕੇ ਤੇ ਮੇਰਾ ਮੋਬਾਈਲ ਮੋਬੂਲ, ਗੱਡੀ ਗੁੱਡੀ ਕਬਜ਼ੇ 'ਚ,
ਉਹ ਅੱਜ ਕੱਲ੍ਹ ਪਹਿਲਾ ਕੰਮ ਇਹੀ ਹੁੰਦਾ, ਮੋਬਾਈਲ ਫੜ ਲਓ ਕਰਾਂ ਬਸ।
ਗੋਲੀਆਂ ਪਾਤੀਆਂ। ਅੱਛਾ, ਇਹਨਾਂ ਕਾਹਲ ਦੇ ਨਾਲ ਕਈ ਵਾਰ ਇਹ ਕੰਮ ਕਰਦੇ ਨੇ ਪੁਲਸੀਏ ਕਿ ਜਨਾਬ ਉਹ ਜਦੋਂ ਲੈਬ 'ਚ ਭੇਜੀਆਂ ਗੋਲੀਆਂ ਤੇ ਉੱਤੇ ਪੈਰਾਸੀਟਾਮੋਲ ਨਿਕਲੀਆਂ ਨੇ, ਲਓ ਬੁਖਾਰ ਉਤਾਰਨ ਦੀਆਂ,
ਲਓ, ਕੀ ਪਤਾ ਜੇ ਕੀ ਹੋਰ ਪਾ ਦੇਣਾ ਸੀ ਇਹਨਾਂ ਨੇ, ਜੇ ਉਹ ਕਿਤੇ ਲੈਬ 'ਚੋਂ ਨਾ ਹੁੰਦਾ, ਉਹ ਟੈਸਟ ਸਹੀ ਆਉਂਦਾ ਤੇ ਕੀ ਪਤਾ ਕੀ ਬਣ ਜਾਣਾ ਸੀ ਉਹਨੇ।
ਕਰ ਲੋ ਕਿਉਂ ਹੁਣ ਇਸ ਮਾਮਲੇ ਦੇ ਵਿੱਚ ਕਪੂਰਥਲੇ ਦੇ SSP ਨੂੰ ਤਲਬ ਕਰ ਲਿਆ ਗਿਆ। ਇਹ ਵੈਸੇ ਕੋਈ ਪਹਿਲਾ ਮਾਮਲਾ ਨਹੀਂ, ਮੈਂ ਤੁਹਾਨੂੰ 50 ਮਾਮਲੇ ਇਸ ਤਰ੍ਹਾਂ ਦੇ ਦੱਸ ਸਕਦਾ।
ਜੀ।
ਇਹਨਾਂ ਨੇ ਇੱਕ ਵਾਰੀ ਇੱਕ ਮੁੰਡਾ ਚੁੱਕਿਆ ਪੈਟਰੋਲ ਪੰਪ ਤੋਂ, ਪੈਟਰੋਲ ਪੰਪ ਤੇ ਤੇਲ ਪਵਾ ਰਿਹਾ ਸੀ ਤੇ ਉਹਦੇ ਨਾਲ ਉਹਦੀ ਮਾਂ। ਹੋ ਸਕਦਾ ਉਹ ਕੰਮ ਕਰਦਾ ਹੋਵੇ, ਮੈਂ ਕੋਈ ਗਰੰਟੀ ਨਹੀਂ ਲੈਂਦਾ ਕਿਸੇ ਦੀ।
ਜੀ। ਜੀ।
ਇਹਨਾਂ ਨੇ ਉਹਦੇ ਤੇ NDPS ਦਾ ਪਰਚਾ ਪਾਤਾ। ਉਹਨਾਂ ਨੇ ਰਿਕਾਰਡਿੰਗ ਕੱਢ ਕੇ ਰੱਖਤੀ ਕਿ ਜਿੱਥੇ ਦਾ ਨਾਕਾ ਬਣਾ ਰਹੇ ਆ ਇਹ ਬੰਦਾ ਤੇ ਉੱਥੇ ਮੌਜੂਦ ਹੀ ਨਹੀਂ ਸੀ, ਇਹਨਾਂ ਨੇ ਤੇ ਚੱਕਿਆ ਪੈਟਰੋਲ ਪੰਪ ਤੋਂ, ਪਰਚਾ ਖਾਰਜ ਹੋ ਗਿਆ।
ਜੀ। ਹੋਕਰ ਹੋਕਰ ਹੀ ਜਾ ਕੇ।
ਹੁਣ ਤਾਂ ਹੀ ਤੇ ਪੁਲਿਸ DVR ਚੱਕ ਕੇ ਲੈ ਜਾਂਦੀ ਹੈ ਨਾ ਨਾਲ ਦੀ ਨਾਲ। ਇਹ ਪਹਿਲਾਂ ਕੀ ਕਰਦੇ ਆ ਕਿ CCTV camera ਹੀ ਚੁੱਕਦੇ ਆ, ਇਹਨਾਂ ਨੂੰ ਪਤਾ ਫੜੇ ਜਾਵਾਂਗੇ, ਕਿਉਂਕਿ ਗ੍ਰਿਫਤਾਰੀ ਜਦੋਂ ਹੁੰਦੀ ਹੈ ਨਾ ਜ਼ਿਆਦਾਤਰ ਮੌਕਿਆਂ ਤੇ ਕਿਤੋਂ ਹੁੰਦੀ ਹੈ, ਵਿਖਾਈ ਕਿਤੇ ਜਾਂਦੀ ਹੈ।
ਜੀ। ਬਿਲਕੁਲ। ਜੀ।
ਇਸੇ ਤਰ੍ਹਾਂ ਦਾ ਇੱਕ ਹੋਰ ਇਨਸੀਡੈਂਟ ਦੱਸ ਦੇਣਾ ਤੁਹਾਨੂੰ। ਆ ਮੋਗਾ ਦੇ ਲਾਗੇ ਇਦਾਂ ਹੋਇਆ ਕਿ NRI ਆਇਆ ਸੀ, ਉਹ ਵਿਚਾਰਾ ਉਧਰਲੇ ਸਿਸਟਮ ਦਾ ਕੋਈ ਗਿੱਝਿਆ ਹੋਣਾ,
ਜੀ।
ਉਹ ਪਾ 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 ਉਹਦੇ ਪਿੱਛੇ ਕੋਈ ਕਰੀ ਜਾਂਦਾ। ਉਹਨੇ ਉੱਤਰ ਕੇ ਆਖਿਆ, ਨੇ ਅੱਗ ਲੱਗੀ ਹੈ, ਗਾਂਹ ਹੁਣ ਕੋਈ ਜਗ੍ਹਾ ਹੋਏਗੀ ਤੇ ਮੈਂ ਤੁਹਾਨੂੰ ਸਾਈਡ ਦੇਵਾਂ। ਉਹ ਸੀ ਜੱਜ। ਜੱਜ ਨੇ ਵਲੇਟਤਾ, ਉਹਦੀਆਂ ਤੇ ਵਿਚਾਰੇ ਦੀਆਂ ਅੱਡੀਆਂ ਘਸਾਤੀਆਂ ਇਹਨਾਂ ਨੇ।
ਜੀ।
ਜਦ ਜ਼ਮਾਨਤ ਦਿੱਤੀ ਕਈ ਦਿਨ ਅੰਦਰ ਰੱਖ ਕੇ, ਤੇ ਜੱਜ ਨੇ ਉੱਤੇ ਸ਼ਰਤਾਂ ਲਾ ਦਿੱਤੀਆਂ ਕਿ ਹੁਣ ਤੂੰ ਮੀਡੀਆ ਦੇ ਸਾਹਮਣੇ ਵੀ ਨਹੀਂ ਕੋਈ ਬੋਲ ਸਕਦਾ।
ਜੀ।
ਉਹ ਵਿਚਾਰਾ ਪਤਾ ਨਹੀਂ ਕਿਵੇਂ ਉਹ ਕਿੱਥੇ ਬੈਠਾ ਜੇ ਕਿੱਥੇ ਨਹੀਂ।
ਨਹੀਂ ਤਾਂ ਫੇਰ ਹਾਰਨ ਵਜਾ ਦੇਂਗੇ ਹੈਂ।
ਉਹ ਅੱਜ ਤੋਂ ਬਾਅਦ ਤੇ ਮੈਂ ਸਮਝਦਾ ਕਿ ਸ਼ਾਇਦ ਕੋਈ ਕਮੈਂਟ ਆ ਜਾਵੇ, ਕਿਤੇ ਕੋਈ ਰਿਐਕਸ਼ਨ ਦੱਸ ਦੇਵੇ ਕੋਈ ਕਿ ਉਹਨਾਂ ਦਾ ਆਹ ਸੀਗਾ।
ਜੀ।
ਉਦੋਂ ਬਾਅਦ ਉਹ ਤੇ ਵਿਚਾਰਾ ਚੁੱਪ ਹੀ ਹੋ ਗਿਆ, ਜ਼ਮਾਨਤ ਕਰਵਾ ਕੇ ਵੀ ਨਹੀਂ ਬੋਲ ਸਕਿਆ।
ਹੋਣਾ ਹੀ ਸੀ, ਉਹ ਮਸਾਂ ਅੰਦਰੋਂ ਨਿਕਲਿਆ ਹੋਣਾ, ਕਹਿੰਦਾ ਹੱਥ ਬੰਨੇ।
ਉਹ ਤਾਂ ਕਹਿੰਦਾ ਹੋਏਗਾ ਕਿ ਭਾਈ ਜੋ ਮਰਜ਼ੀ ਹੋਵੇ, ਭਾਵੇਂ ਗੱਡੀ ਖਤਾਨਾ 'ਚ ਸੁੱਟ ਦਿਓ, ਜੇ ਕੋਈ ਹਾਰਨ ਮਾਰਦਾ ਤੇ ਲੰਘ ਜਾਣ ਦਿਓ।
ਜੀ ਜੀ ਜੀ।
ਸਾਡੇ ਜੱਜਾਂ 'ਚ ਹੀ ਪੇਸ਼ੈਂਸ ਹੈ ਨਹੀਂ ਸਾਹਿਬ। ਤਾਂ ਦੇਖੋ ਇਹ ਚੀਜ਼ਾਂ ਤੇ ਆਮ ਹੈ। ਹੁਣ ਟ੍ਰੈਫਿਕ ਜ਼ਿਆਦਾ ਸੜਕਾਂ ਤੇ, ਕਈ ਵਾਰ ਸਾਈਡ ਨਹੀਂ ਮਿਲਦੀ ਤੇ ਤੁਸੀਂ ਤੇ ਸਾਈਡ ਚੁੱਕੀ ਹੁੰਦੇ ਹੋ, ਇਹ ਆਪ ਫਸ ਗਏ ਨੇ ਹੁਣ।
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਇੱਧਰ ਬਲਵਿੰਦਰ ਜੀ ਕਹਿ ਰਹੇ ਨੇ ਕਿ DVR ਦੇ ਨਾਲ ਹੁਣ ਡਾਟਾ ਦੀ ਕਲਾਊਡਿੰਗ ਕਰਵਾ ਕੇ ਰੱਖੋ ਭਾਈ, DVR ਚੁੱਕ ਕੇ ਲੈ ਜਾਂਦੇ ਆ, ਪਰ ਉਹ ਸਟੋਰੇਜ ਦੂਸਰੀ ਜਿਹੜੀ ਡਾਟਾ ਕਲਾਊਡ ਵਾਲੀ ਸਟੋਰੇਜ ਲਾਓ ਨਾਲ।
ਹਾਂ, ਬੈਕਅਪ ਰੱਖ ਲਓ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਕੁਝ ਹੋ ਜਾਣਾ।
ਜੀ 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 ਜੀ, ਬਿਲਕੁਲ ਬਿਲਕੁਲ। ਮਾਹੌਲ ਇਦਾਂ ਦਾ ਹੀ ਬਣਿਆ ਹੋਇਆ ਮਿੰਟੂ ਜੀ।